ਵੀ ਜੇ ਆਰੋਪੀ ਹੈ ਤਾਂ ਉਸ ਨੂੰ ਫੜੋ ਤਾਂ ਸਹੀ, ਪੈਸੇ ਲੈ ਕੇ
ਫੜੋ। ਉਹ ਪੈਸੇ ਲੈ ਕੇ। ਇਹ ਹੁਣ ਸਾਡੀ ਪੁਲਿਸ ਦੇਖੋ, ਮੈਂ ਤਾਂ ਕਹਿੰਦਾ ਨਿਕੰਮੀ ਹੋ ਗਈ।
ਉਹ ਪਹਿਲਾਂ ਵੀ ਮੈਨੂੰ ਕਹਿੰਦਾ ਸੀ ਕਿ ਮੇਰਾ ਕੋਈ ਕੁਝ ਵਿਗਾੜ ਨਹੀਂ ਸਕਦਾ, ਤੂੰ ਐਫਰਟਸ ਕਰਕੇ ਦੇਖ ਲੈ।
FIR ਦਰਜ ਹੋਈ ਆ, ਇੱਕ 751 ਵਾਲਾ ਕੇਸ ਵੀ ਹੋਵੇ ਨਾ, ਸਭ ਤੋਂ ਪਹਿਲੇ ਫੜ ਕੇ ਤੁਸੀਂ ਕਲੰਦਰਾ ਪੇਸ਼ ਕਰਕੇ ਉਹਨੂੰ ਬੰਦ ਕਰ ਲੈਂਦੇ ਹੋ। ਇਹ ਤਾਂ 376 ਲੱਗੀ ਆ।
ਧਮਕੀਆਂ ਵੀ ਆ ਰਹੀਆਂ ਨੇ। ਤੁਸੀਂ ਪ੍ਰਸ਼ਾਸਨ ਕੋਲ ਗਏ ਸੀਗੇ, ਪ੍ਰਸ਼ਾਸਨ ਨੇ ਤੁਹਾਨੂੰ ਕੁਝ ਵੀ ਨਹੀਂ ਕਿਹਾ ਵੀ ਕੋਈ ਆਸ਼ਵਾਸਨ ਨਹੀਂ ਦਿੱਤਾ?
ਨਹੀਂ ਜੀ, ਦੇਖੋ, ਮੈਨੂੰ ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ, ਆਪਣਾ ਕੇਸ ਵਾਪਿਸ ਲੈ ਲਾ। ਅਗਰ ਕੱਲ ਨੂੰ ਮੈਨੂੰ ਕੁਝ ਵੀ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ, ਪੁਲਿਸ ਜ਼ਿੰਮੇਵਾਰ ਹੈ।
ਨਾ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਕਿਹੋ ਜਿਹੇ ਲੋਕ ਨੇ, ਕਿੱਥੋਂ ਆਏ, ਕਿਹੜੇ ਲੋਕ ਨੇ ਜਿਹੜੇ ਧੀਆਂ ਨਾਲ ਬਲਾਤਕਾਰ ਕਰਦੇ ਨੇ?
ਜੇ ਆਰਾਮ ਨਾਲ ਸੋ ਰਿਹਾ, ਆਪਣਾ ਖਾ ਪੀ ਰਿਹਾ, ਆਪਣੀ ਫੈਮਿਲੀ ਨਾਲ ਇੰਜੋਏ ਕਰ ਰਿਹਾ, ਪਰ ਪੁਲਿਸ ਕਹਿੰਦੀ ਹੈ ਕਿ ਅਸੀਂ ਉੱਥੇ ਜਾਂਦੇ ਹਾਂ। ਫਿਰ ਇਹ ਤਾਂ ਮੈਨੂੰ ਲੱਗਦਾ ਇਹ ਝੂਠ ਬੋਲਦੇ ਆ। ਪਰਚਾ ਕਰਵਾ ਦਿੱਤਾ ਗਿਆ, ਲੇਕਿਨ ਹੁਣ ਜੱਜ ਨੇ ਵੀ ਡਿਸਮਿਸ ਕਰ ਦਿੱਤਾ, ਲੇਕਿਨ ਉਹ ਬੰਦਾ ਫੜਿਆ ਨਹੀਂ ਗਿਆ।
ਅੱਜ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਅੱਖ ਚੱਕ ਕੇ ਮਾੜੀ ਅੱਖ ਨਾਲ ਦੇਖਦਾ ਹੈਗਾ, ਉਹਦੀਆਂ ਅੱਖਾਂ ਕੱਢ ਲੈਣੀਆਂ ਚਾਹੀਦੀਆਂ ਸਰਕਾਰ ਨੂੰ।
ਸਾਰੀ ਟੀਮ ਰਲ ਕੇ ਇਸ ਧੀ ਨੂੰ ਇਨਸਾਫ ਦਿਵਾਉਣ ਵਾਸਤੇ ਭੁੱਖ ਹੜਤਾਲ ਤੇ ਬੈਠਾਂਗੇ।
ਦੇਖੋ, ਉਹਦੇ ਪੋਲੀਟੀਕਲ ਪਾਵਰ ਬਹੁਤ ਹੈ ਜਿੰਦਾ ਉਹ ਯੂਜ਼ ਕਰ ਰਿਹਾ ਔਰ ਪੈਸਾ ਹੈਗਾ ਉਹਦੇ ਕੋਲ।
ਮਤਲਬ ਜਿਹਦੇ ਕੋਲ ਪੈਸਾ ਹੈਗਾ ਉਹ ਲੇਡੀਜ਼ ਦੇ ਨਾਲ ਕੁਝ ਵੀ ਕਰੇ ਤੇ ਉਸ ਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ।
ਫਿਰ ਮੈਨੂੰ ਇਦਾਂ ਲੱਗਦਾ ਕਿ ਪੁਲਿਸ ਨੂੰ ਵੀ ਉਹਨੇ 10-20 ਲੱਖ ਰੁਪਇਆ ਦਿੱਤਾ, ਜੋ ਕਿ ਉਹਦੇ ਤੇ ਕਾਰਵਾਈ ਕਰ ਹੀ ਨਹੀਂ ਰਹੀ, ਉਹਨੂੰ ਪਕੜ ਹੀ ਨਹੀਂ ਰਹੀ ਹੈ। ਕੋਲਕਾਤਾ ਦਾ ਕਾਂਡ ਹੋਇਆ ਹੈ ਨਾ, ਇੰਨਾ ਉਹਦੇ ਨਾਲ ਕੁੜੀ ਨਾਲ ਦਰਿੰਦਗੀ ਹੋਈ ਹੈ, ਲੇਕਿਨ ਕਿਸੇ ਨੂੰ ਕੋਈ ਫਰਕ ਹੀ ਨਹੀਂ ਹੈ।
ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਤੁਰੀ ਫਿਰਦੀ ਹੈਗੀ ਹੈ, ਕੋਈ ਸੁਣਾਈ ਨਹੀਂ ਹੈਗੀ। ਫਿਰ ਇਦਾਂ ਚੌਂਕੀਆਂ ਥਾਣਿਆਂ ਦਾ ਫਾਇਦਾ ਹੀ ਕੀ ਹੈ ਜਿੱਥੇ ਸਾਡੀ ਧੀਆਂ ਬੱਚਿਆਂ ਦੀ ਸੁਣਾਈ ਨਾ ਹੋਵੇ? ਤੇ 2 ਲੱਖ ਦਿੱਤਾ ਤੇ 2 ਲੱਖ ਦੇ ਕੇ, 4 ਲੱਖ ਦੇ ਕੇ, 5 ਲੱਖ ਦੇ ਕੇ ਜਦੋਂ ਮਰਜ਼ੀ ਕਤਲ ਕਰਵਾ ਸਕਦਾ ਇਹਦਾ।
ਆਉਣ ਵਾਲੇ ਟਾਈਮ 'ਚ ਤਾਂ ਹਰ ਕੋਈ ਕਿਸੇ ਨਾਲ ਵੀ ਅੱਧੀ ਰੇਪ ਕਰਕੇ ਆਰਾਮ ਨਾਲ ਚਲੇ ਜਾਏਗਾ, ਕਿਉਂਕਿ ਉਹਨੂੰ ਪਤਾ ਪੁਲਿਸ ਤਾਂ ਸੁੱਤੀ ਪਈ ਹੈ, ਇਹਨਾਂ ਨੇ ਕਿਹੜਾ ਕੁਝ ਕਰਨਾ।
ਜਿੱਦਾਂ ਖੜਿਆ ਜਥੇਬੰਦੀ ਸਾਰੇ ਆਉਣਗੇ, ਅਸੀਂ punjab ਵੀ ਬੰਦ ਕਰ ਸਕਦੇ ਹਾਂ।
ਜੇ ਅੱਜ ਇਹਦੇ ਨਾਲ ਨਾ ਸਮਾਜ ਖੜਾ ਤੇ ਮੈਂ ਕਹਿੰਦਾ ਲੱਖ ਲਾਹਨਤ ਆ।
ਇਸ ਤਰ੍ਹਾਂ ਫਿਰ ਲੁਧਿਆਣੇ ਸ਼ਹਿਰ ਦੀ ਹਿਫਾਜ਼ਤ ਕਿਵੇਂ ਕਰਨਗੇ ਜੇ ਪੈਸੇ ਲੈ ਕੇ ਲੋਕਾਂ ਨੂੰ ਛੱਡ ਦੇਣਾ ਹੈ, ਪੈਸੇ ਲੈ ਕੇ ਸਾਰਾ ਕੁਝ ਕੰਮ ਹੋ ਜਾਣਾ ਹੈ, ਤੇ ਫਿਰ ਹਿਫਾਜ਼ਤ ਕਿਵੇਂ ਕਰਨ?
ਬਹੁਤ ਵੱਡਾ ਕ੍ਰਾਈਮ ਹੈ ਇਹ ਜ਼ਿੰਦਗੀ 'ਚ। ਜੇ ਕਿਤੇ ਧੀਆਂ ਭੈਣਾਂ ਹੀ ਨਹੀਂ ਸੇਫ ਹੈਗੀਆਂ, ਆਪਾਂ ਕਿੱਥੇ ਸੇਫ ਦੀ ਜ਼ਿੰਦਗੀ ਤੇ ਦਿਨ ਰਾਤ ਗੁਜ਼ਾਰ ਲਾਂਗੇ?
ਇਨਸਾਫ ਦਵਾਵਾਂਗੇ ਇਹਨਾਂ ਨੂੰ ਔਰ 100% ਜਾਵਾਂਗੇ। ਠੀਕ ਆ, ਅਸੀਂ ਪੰਜਾਬੀ ਹੁੰਨੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਬੀਤੇ ਦਿਨ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਇੱਕ ਸਮਾਜ ਸੇਵੀ ਤੇ ਵੱਡੇ ਆਰੋਪ ਲੱਗ ਰਹੇ ਸੀ ਕਿ ਇੱਕ ਮਹਿਲਾ ਦੇ ਨਾਲ ਜਿਹੜਾ ਦੁਸ਼ਕਰਮ ਕੀਤਾ ਹੈ, ਪਰ ਅੱਜ ਉਹ ਮਹਿਲਾ ਇਨਸਾਫ ਦੇ ਲਈ ਥਾਣੇ ਦੇ ਬਾਹਰ ਮੌਜੂਦ ਹੈ, protest ਕਰ ਰਹੀ ਹੈ, ਕਿਉਂਕਿ ਹੁਣ ਤੱਕ ਉਸ ਨੂੰ ਇਨਸਾਫ ਜਿਹੜਾ ਵੈ ਨਹੀਂ ਮਿਲਿਆ। 2 ਨੰਬਰ ਥਾਣੇ ਦੇ ਬਾਹਰ ਮੌਜੂਦ ਆ ਤੇ ਨਾਲ ਨਿਹੰਗ ਸਿੰਘ ਫੌਜਾਂ ਵੀ ਜਿਹੜੀ ਆ ਮੌਜੂਦ ਨੇ, ਕਿਉਂਕਿ ਮਹਿਲਾ ਦੇ ਨਾਲ ਜਦੋਂ ਵੀ ਕੋਈ ਦੁਸ਼ਕਰਮ ਹੁੰਦਾ, ਪ੍ਰਸ਼ਾਸਨ ਇਹ ਯਕੀਨੀ ਬਣਾਉਂਦਾ ਹੈ ਕਿ ਮਹਿਲਾ ਦਾ ਕੋਈ ਵੀ ਕੇਸ ਹੋਵੇ, ਅਸੀਂ ਪਹਿਲ ਦੇ ਆਧਾਰ ਤੇ ਦੇਖਾਂਗੇ। ਪਰ ਅੱਜ ਮਹਿਲਾ ਜਿਹੜੀ ਹੈ ਸਾਡੇ ਨਾਲ ਮੌਜੂਦ ਹੈ ਥਾਣੇ ਦੇ ਬਾਹਰ, ਅੱਜ ਉਹਨੂੰ ਆਉਣਾ ਪਿਆ ਆਪਣਾ ਇਨਸਾਫ ਮੰਗਣ ਦੇ ਲਈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਹਾਂਜੀ, ਪੂਨਮ।
ਕੀ ਮਾਮਲਾ ਸੀਗਾ ਪੂਰਾ, ਪਹਿਲਾਂ ਤਾਂ ਉਹ ਦੱਸ ਦਿਓ।
ਹਾਂਜੀ, ਚੇਤਨ ਬਵੇਜਾ ਸੀਗਾ, ਜਿੰਨੇ ਕਿ ਪਹਿਲਾਂ ਨਸ਼ੀਲੀਆਂ ਦਵਾਈਆਂ ਪਿਲਾ ਕੇ ਗਲਤ ਕੰਮ ਕਰਦਾ ਸੀ, ਫਿਰ ਪਿਆਰ ਦੇ ਝੂਠੇ ਦਿਲਾਸੇ ਦੇ ਦੇ ਕੇ ਇੱਕ ਬੱਚਾ ਵੀ ਹੋ ਗਿਆ, ਫਿਰ ਉਸ ਬੱਚੇ ਨੂੰ ਵੀ ਉਹਨੇ ਬਹੁਤ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਪਰਮਾਤਮਾ ਦਾ ਸ਼ੁਕਰ ਹੈ, ਲੇਕਿਨ ਅਸੀਂ ਉਹ ਬੱਚਾ ਤਾਂ ਬਚਾ ਲਿਆ। ਹੁਣ ਉਸ ਬੰਦੇ ਤੇ FIR ਹੋਈ ਹੈ, ਉਹ ਵੀ ਬਹੁਤ ਮੁਸ਼ਕਿਲਾਂ ਨਾਲ ਹੋਈ ਹੈ। ਪਹਿਲਾਂ 15 ਦਿਨ ਹੋ ਗਏ ਉਹਦੇ ਤੇ FIR ਕਰਵਾਉਂਦੇ ਹੋਏ, ਬੜੀ ਮੁਸ਼ਕਿਲ ਨਾਲ ਉਹ ਹੋਈ ਹੈ। ਫਿਰ ਜਦੋਂ ਉਹਦੇ ਤੇ ਹੋ ਗਈ ਹੈ, ਪਰਚਾ ਕਰਵਾ ਦਿੱਤਾ ਗਿਆ, ਲੇਕਿਨ ਹੁਣ ਜੱਜ ਨੇ ਵੀ ਡਿਸਮਿਸ ਕਰ ਦਿੱਤਾ, ਲੇਕਿਨ ਉਹ ਬੰਦਾ ਫੜਿਆ ਨਹੀਂ ਗਿਆ। ਹਾਂ, ਪੁਲਿਸ ਪ੍ਰਸ਼ਾਸਨ ਦੇ ਕੋਲ ਮੈਂ ਰੋਜ਼ ਆਉਂਦੀ, ਮੈਂ ਪੁੱਛਦੀ ਹਾਂ, ਹਾਂਜੀ ਸਰ, ਤੁਸੀਂ ਉਹਨੂੰ ਅਰੈਸਟ ਕਿਉਂ ਨਹੀਂ ਕਰ ਰਹੇ ਹੋ? ਜੇ ਉਹਨੂੰ ਜੱਜ ਨੇ ਵੀ ਡਿਸਮਿਸ ਕਰ ਦਿੱਤੀ ਹੈ, ਤੁਸੀਂ ਉਹਨੂੰ ਪਕੜੋ ਤਾਂ ਸਹੀ। ਉਹ ਬਸ ਇਹੀ ਛੋਟਾ ਜਿਹਾ ਰਿਪਲਾਈ ਕਰਦੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਜਾਂਦੇ ਹਾਂ, ਪਰ ਉਹ ਫੜਿਆ ਨਹੀਂ ਜਾ ਰਿਹਾ, ਉਹ ਆਪਣੇ ਘਰ ਨਹੀਂ ਹੈ। ਜਦ ਕਿ ਹੁਣੇ ਮੈਨੂੰ ਪਤਾ ਲੱਗਿਆ ਕਿ ਅੱਜ ਹੀ ਕਾਲ ਆਈ ਸੀ ਮੈਨੂੰ ਕਿਤੇ ਕਿ ਉਹੀ ਬੰਦਾ ਚੰਡੀਗੜ੍ਹ ਰੋਡ ਤੇ 57 ਨੰਬਰ ਕੋਠੀ 'ਚ ਆਰਾਮ ਨਾਲ ਸੋ ਰਿਹਾ, ਆਪਣਾ ਖਾ ਪੀ ਰਿਹਾ, ਆਪਣੀ ਫੈਮਿਲੀ ਨਾਲ ਇੰਜੋਏ ਕਰ ਰਿਹਾ, ਪਰ ਪੁਲਿਸ ਕਹਿੰਦੀ ਹੈ ਕਿ ਅਸੀਂ ਉੱਥੇ ਜਾਂਦੇ ਹਾਂ। ਫਿਰ ਇਹ ਤਾਂ ਮੈਨੂੰ ਲੱਗਦਾ ਇਹ ਝੂਠ ਬੋਲਦੇ ਆ ਜਾਂ ਫਿਰ ਇਹਨਾਂ ਨੇ ਪੈਸੇ ਖਾਦੇ ਹੋਏ ਆ, ਤਾਂ ਹੀ ਇੱਦਾਂ ਬੋਲ ਰਹੇ, ਕਿਉਂਕਿ ਉਹ ਤਾਂ ਬੰਦਾ ਸ਼ਰੇਆਮ ਘੁੰਮ ਰਿਹਾ, ਉਹਨੂੰ ਤਾਂ ਕੋਈ ਡਰ ਹੀ ਨਹੀਂ ਹੈ। ਜਿਵੇਂ ਪੁਲਿਸ ਤਾਂ ਉਹਦੇ ਹੱਥ 'ਚ ਹੀ ਆਪਣੇ ਹੀ ਹੈ ਬਸ। ਉਹ ਪਹਿਲਾਂ ਵੀ ਮੈਨੂੰ ਕਹਿੰਦਾ ਸੀ ਕਿ ਮੇਰਾ ਕੋਈ ਕੁਝ ਵਿਗਾੜ ਨਹੀਂ ਸਕਦਾ, ਤੂੰ ਐਫਰਟਸ ਕਰਕੇ ਦੇਖ ਲੈ। ਔਰ ਮੈਂ ਹੁਣ ਐਫਰਟਸ ਕੀਤੇ ਆ ਤਾਂ ਮੈਨੂੰ ਸੱਚੀ ਲੱਗ ਰਿਹਾ ਕਿ ਬਹੁਤ ਹੀ ਧੱਕੇ ਆ ਕੋਈ ਮੇਰਾ।
ਕਿੰਨਾ ਐਫਰਟ ਤੁਹਾਨੂੰ ਕਰਨਾ ਪਿਆ ਇੱਕ ਇਸ ਤਰ੍ਹਾਂ ਦਾ ਇਲਜ਼ਾਮ ਇੱਕ ਲੱਗਣਾ ਕਿਸੇ ਤੇ, ਉਸ ਤੋਂ ਬਾਅਦ ਤੁਹਾਡੇ ਕੋਲ ਬਕਾਇਦਾ ਸਾਰਾ ਕੁਝ, ਤੁਸੀਂ ਸਬੂਤ ਵੀ ਦਿੱਤੇ ਹੋਣੇ ਆ, ਤੇ ਉਸ ਤੋਂ ਬਾਅਦ ਵੀ ਇੰਨਾ ਟਾਈਮ ਲੱਗ ਜਾਣਾ, ਕਿਵੇਂ ਦੇਖਦੇ ਹੋ ਉਸ ਨੂੰ?
ਦੇਖੋ, ਉਹਦੇ ਪੋਲੀਟੀਕਲ ਪਾਵਰ ਬਹੁਤ ਹੈ ਜਿੰਦਾ ਉਹ ਯੂਜ਼ ਕਰ ਰਿਹਾ, ਔਰ ਪੈਸਾ ਹੈਗਾ ਉਹਦੇ ਕੋਲ। ਪੈਸਾ ਤਾਂ ਉਹ ਲੱਗਦਾ ਹੈ ਕਿ ਇੱਕ ਖਬਰ ਚੱਲੀ ਸੀ ਉਹਦੀ ਕਿ 2 ਲੱਖ ਦੇ ਕੇ ਅਸੀਂ ਪਤਾ ਨਹੀਂ ਪ੍ਰੈਸ ਰਿਪੋਰਟਰ ਨੂੰ ਕੁਛ ਅੱਧੀ ਗੱਲ ਸੀਗੀ। ਜੇ ਉਹ ਤੈਨੂੰ ਲੱਗ ਰਿਹਾ ਸੀ ਕਿ ਉਹ ਬੰਦਾ ਗਲਤ ਹੈ, ਕਿ ਉਹ ਬੰਦਾ ਗਲਤ ਹੈ ਨਾ, ਤੂੰ ਉਹਦੇ ਤੇ ਪਰਚਾ ਕਰਵਾ, ਤੈਨੂੰ 2 ਲੱਖ ਰੁਪਇਆ ਦੇਣ ਦੀ ਕੀ ਲੋੜ ਪੈ ਗਈ? ਜੇ ਤੂੰ, ਮੈਂ ਨਹੀਂ ਕਹਿੰਦੀ ਕਿ 2 ਲੱਖ ਰੁਪਇਆ ਦਿੱਤਾ ਹੈ ਕਿ ਨਹੀਂ ਦਿੱਤਾ ਹੈ, ਜੇ ਉਹਨੇ ਕਿਹਾ ਕਿ ਮੈਂ 2 ਲੱਖ ਰੁਪਇਆ ਦਿੱਤਾ, ਫਿਰ ਮੈਨੂੰ ਇਦਾਂ ਲੱਗਦਾ ਕਿ ਪੁਲਿਸ ਨੂੰ ਵੀ ਉਹਨੇ 10-20 ਲੱਖ ਰੁਪਇਆ ਦਿੱਤਾ, ਜੋ ਕਿ ਉਹਦੇ ਤੇ ਕਾਰਵਾਈ ਕਰ ਹੀ ਨਹੀਂ ਰਹੀ, ਉਹਨੂੰ ਪਕੜ ਹੀ ਨਹੀਂ ਰਹੀ ਹੈ।
ਮਤਲਬ ਜਿਹਦੇ ਕੋਲ ਪੈਸਾ ਹੈਗਾ ਉਹ ਲੇਡੀਜ਼ ਦੇ ਨਾਲ ਕੁਝ ਵੀ ਕਰੇ ਤੇ ਉਸ ਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ, ਇਸ ਤਰ੍ਹਾਂ ਹੋ ਰਿਹਾ ਤੁਹਾਡੇ ਨਾਲ?
ਮੈਨੂੰ ਵੀ ਏਦਾਂ ਹੀ ਲੱਗ ਰਿਹਾ ਕਿ ਜਿੰਦੇ ਕੋਲ ਪੈਸਾ ਹੈ ਉਹ ਬੰਦਾ ਕਿਸੇ ਵੀ ਗਰੀਬ ਪਰਿਵਾਰ ਦੀ ਲੜਕੀ ਨਾਲ ਕੁਝ ਵੀ ਕਰ ਸਕਦਾ ਹੈ। ਪੁਲਿਸ ਤਾਂ ਉਹਨੂੰ ਕੁਝ ਕਹੇਗੀ ਨਹੀਂ। ਹੁਣ ਤਾਂ ਮੈਨੂੰ ਏਦਾਂ ਲੱਗ ਰਿਹਾ ਕਿ ਜਿੱਦਾਂ ਸਰਕਾਰਾਂ ਸੁੱਤੀਆਂ ਹੋਈਆਂ, ਉਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ। ਹੁਣ ਕੋਲਕਾਤਾ ਦਾ ਕਾਂਡ ਹੋਇਆ ਹੈ ਨਾ, ਇੰਨਾ ਉਹਦੇ ਨਾਲ ਕੁੜੀ ਨਾਲ ਦਰਿੰਦਗੀ ਹੋਈ ਹੈ, ਲੇਕਿਨ ਕਿਸੇ ਨੂੰ ਕੋਈ ਫਰਕ ਹੀ ਨਹੀਂ ਹੈ। ਆਉਣ ਵਾਲੇ ਟਾਈਮ 'ਚ ਤਾਂ ਹਰ ਕੋਈ ਕਿਸੇ ਨਾਲ ਵੀ ਏਦਾਂ ਹੀ ਰੇਪ ਕਰਕੇ ਆਰਾਮ ਨਾਲ ਚਲੇ ਜਾਏਗਾ, ਕਿਉਂਕਿ ਉਹਨੂੰ ਪਤਾ ਪੁਲਿਸ ਤਾਂ ਸੁੱਤੀ ਪਈ ਹੈ, ਇਹਨਾਂ ਨੇ ਕਿਹੜਾ ਕੁਝ ਕਰਨਾ।
ਅੱਛਾ, ਕਿੰਨੇ ਸਮਾਂ ਦਾ ਮਸਲਾ ਹੋ ਗਿਆ ਤੁਹਾਡਾ ਇਹ? ਕਿਉਂਕਿ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਜਦੋਂ ਚੱਲਿਆ ਸੀਗਾ ਵੀ ਇਹਨਾਂ ਨੇ ਤੁਹਾਡੇ ਨਾਲ ਦੁਸ਼ਕਰਮ ਕੀਤਾ, ਉਸ ਤੋਂ ਬਾਅਦ ਫਿਰ ਸਟਾਪ ਜਿਹਾ ਹੋ ਗਿਆ ਸੀਗਾ, ਉਸ ਤੋਂ ਬਾਅਦ ਫਿਰ ਮਾਮਲਾ ਦੁਬਾਰਾ ਉੱਠਿਆ। ਕਿੰਨਾ ਕੁ ਸਮਾਂ ਹੋ ਗਿਆ ਇਸ ਮੈਟਰ ਨੂੰ?
ਇਹਨੂੰ ਮਹੀਨਾ ਕੁ ਤਾਂ ਲੱਗ ਹੀ ਗਿਆ। ਦੇਖੋ, ਜਿਹੜੇ ਉਹਦੇ ਦੋਸ਼ੀਆਂ ਦੇ ਮੈਂ ਨਾਮ ਲਿਖਵਾਏ, ਜਿਹੜੇ ਮੈਨੂੰ ਗਨ ਪੁਆਇੰਟ ਤੇ ਧਮਕੀਆਂ ਦਿੰਦੇ ਸੀਗੇ, ਮਾਰਨ ਦੀ ਧਮਕੀਆਂ ਦਿੰਦੇ ਸੀ, ਉਹਨਾਂ ਤੇ ਕੋਈ ਪਰਚਾ ਨਹੀਂ ਹੋਇਆ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ, ਨਾ ਹੀ ਉਹਨਾਂ ਨੂੰ ਪੁਲਿਸ ਸਟੇਸ਼ਨ ਬੁਲਾਇਆ ਗਿਆ ਕਿ ਪੁੱਛਿਆ ਵੀ ਗਿਆ ਹੋਵੇ ਉਹਨਾਂ ਨੂੰ, ਕੋਈ ਨਹੀਂ। ਉਹ ਬੰਦੇ ਤੇ ਹੀ ਜਿੰਦੇ ਤੇ FIR ਹੋਈ ਆ, ਸ਼ਰੇਆਮ ਘੁੰਮ ਰਿਹਾ। ਮੈਨੂੰ ਨਹੀਂ ਲੱਗਦਾ ਇਨਸਾਫ।
ਕਿੰਨੇ ਕਿੰਨੇ ਲੋਕਾਂ ਦਾ ਤੁਸੀਂ ਨਾਮ ਲਿਖਾਇਆ ਸੀ? ਕਿੰਨੇ ਲੋਕ ਉਸ ਦੇ ਵਿੱਚ ਦੋਸ਼ੀ ਸਨ?
ਮੈਂ ਚਾਰ ਬੰਦਿਆਂ ਦਾ ਨਾਮ ਲਿਖਾਇਆ, ਚੇਤਨ ਬਵੇਜਾ ਜੋ ਕਿ ਰੇਪਿਸਟ ਸੀ, ਬਾਕੀ ਉਹਦੇ ਦੋਸਤ ਜੋ ਉਹਦਾ ਸਾਥ ਦਿੰਦੇ ਸੀ ਗਲਤ ਕੰਮਾਂ 'ਚ। ਪਰ ਨਹੀਂ, ਕੋਈ ਫਾਇਦਾ ਨਹੀਂ ਲੱਗ ਰਿਹਾ ਹੈਗਾ ਕਿਉਂਕਿ
ਹੋਰ ਵੀ ਕੋਈ ਗਲਤ ਕੰਮ ਕਰਦੇ ਨੇ ਇਹ?
ਬਾਕੀ ਦਾ ਤਾਂ ਮੈਨੂੰ ਪਤਾ ਨਹੀਂ ਹੈ। ਦੇਖੋ, ਜੋ ਮੇਰੇ ਨਾਲ ਗਲਤ ਕੀਤਾ ਉਹ ਤਾਂ ਇਸ ਤੋਂ ਵੱਧ ਕੇ ਕੀ ਗਲਤ ਕੰਮ ਕਰਦਾ ਹੋਏਗਾ ਬੰਦਾ। ਹਾਂਜੀ।
ਤੇ ਹੁਣ ਅੱਜ ਫਿਰ ਇੱਥੇ 2 ਨੰਬਰ ਥਾਣੇ ਦੇ ਬਾਹਰ ਪਹੁੰਚੇ ਹੋ, ਕੋਈ ਪੁਲਿਸ ਨੇ ਆਸ਼ਵਾਸਨ ਦਿੱਤਾ ਤੁਹਾਨੂੰ, ਅੱਜ ਆਣਾ ਪਿਆ?
ਦੇਖੋ, ਪੁਲਿਸ ਨੇ ਤਾਂ ਕੀ ਆਸ਼ਵਾਸਨ ਦੇਣਾ ਸੀ, ਮੈਂ ਕਦੋਂ ਦੀ ਆ ਕੇ ਇੱਥੇ ਖੜੀ ਹੋਈ ਹਾਂ। SHO ਸਾਹਿਬ ਕਿਤੇ ਗਏ ਹੋਏ ਆ। ਕਿੰਨੇ ਜਿੰਨੇ ਵੀ ਮੇਰੇ ਸਾਰੇ ਖੜੇ ਹੋਏ ਆ, ਮੇਰੀ ਹੈਲਪ ਵਾਸਤੇ ਆਏ, ਇਹਨਾਂ ਨੇ ਵੀ ਫੋਨ ਕੀਤੇ, ਮੈਂ ਵੀ ਬਥੇਰੀ ਕਾਲਸ ਕੀਤੀ, ਪਰ ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ। ਉਹ ਰਿਪਲਾਈ ਕਰਨਗੇ ਵੀ ਨਹੀਂ ਕਿਉਂਕਿ ਉਹਨਾਂ ਨੂੰ ਪ੍ਰੈਸ਼ਰ ਹੈਗਾ ਉੱਪਰੋਂ ਦੀ।
ਅੱਛਾ ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਇੱਕ ਮਹਿਲਾ ਦੇ ਨਾਲ ਇਸ ਤਰ੍ਹਾਂ ਦਾ ਦੁਸ਼ਕਰਮ ਹੋ ਜਾਣਾ, ਉਸ ਤੋਂ ਬਾਅਦ ਪ੍ਰਸ਼ਾਸਨ ਦਾ ਅੱਖ ਨਾ ਖੁੱਲਣਾ, ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿੱਛੇ ਵੀਡੀਓ ਚੱਲੀ ਸੀ, ਇਹੀ ਖਬਰ ਸੁਣੀ, ਇਹ ਵਾਹਵਾ ਵਹਿਲਟ ਜੀ ਹੋਈ ਸੀਗੀ, ਪਰ ਸਰਕਾਰ ਸਾਡੀ ਜਿਹੜੀ ਗੌਰਮੈਂਟ ਜਿਹੜੀ ਉਹ ਗੌਰ ਕਰਦੀ ਨਹੀਂ ਪਈਗੀ, ਪਤਾ ਨਹੀਂ ਕਿੱਧਰ ਤੁਰੀ ਫਿਰਦੀ ਹੈ ਵੀ ਸਾਡੀਆਂ ਧੀਆਂ ਭੈਣਾਂ ਨਹੀਂ ਸੇਵ ਹੈਗੀਆਂ ਤੇ ਅਸੀਂ ਜਾਣਾ, ਸਾਡੀਆਂ ਧੀਆਂ ਭੈਣਾਂ ਜਾਣ ਕਿੱਥੇ? ਤੇ ਮੈਂ ਇਹੀ ਗੌਰਮੈਂਟ ਨੂੰ ਕਹਿਣਾ ਚਾਹੁੰਦਾ ਵੀ ਸਾਡੀਆਂ ਧੀਆਂ ਭੈਣਾਂ ਸੇਵ ਰੱਖੋ, ਵੀ ਸਾਰੀਆਂ ਧੀਆਂ ਭੈਣਾਂ ਦੀਆਂ ਸਾਂਝੀਆਂ ਹੁੰਦੀਆਂ ਨੇ। ਨਾਲੇ ਤੁਹਾਨੂੰ ਪਤਾ ਹੀ ਹੈ ਵੀ ਜਿੱਥੇ ਵੀ ਸਾਡੀਆਂ ਧੀਆਂ ਭੈਣਾਂ ਹੋਣ, ਅਸੀਂ ਖੜਦੇ ਹੈਗੇ ਉਹਦੇ ਨਾਲ। ਤੇ ਪਰ ਇਹ ਗੱਲ ਹੈਗੀ ਆ ਵੀ ਜਿਹੜੀ ਇਹਨਾਂ ਨੇ ਧੱਕਾ ਹੋ ਰਿਹਾ ਗੁੜੀਆ ਦੇ ਨਾਲ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈਗਾ, ਵੀ ਇਹ ਧੱਕਾ ਨਹੀਂ ਹੋਣਾ ਚਾਹੀਦਾ ਹੈਗਾ। ਤੇ ਮੈਂ ਇਹੀ ਗੱਲ ਕਰਨਾ ਚਾਹੁੰਦਾ ਹੈਗਾ ਵੀ ਸਰਕਾਰ ਜਲਦ ਤੋਂ ਜਲਦ ਕੁੜੀ ਦੀ ਕਾਰਵਾਈ ਕੀਤੀ ਜਾਵੇ, ਜੋ ਵੀ ਬਣਦੀ ਕਾਰਵਾਈ, ਜਿਹੜਾ ਵੀ ਬੰਦੇ ਨੇ ਗਲਤ ਕੰਮ ਕੀਤਾ, ਦੁਸ਼ਟ ਬੰਦੇ ਨੇ, ਉਹਦੇ ਤੇ ਜਲਦ ਤੋਂ ਸਖਤ ਤੋਂ ਸਖਤ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਜਲਦ ਤੋਂ ਜਲਦ ਕਾਰਵਾਈ। ਤੇ ਅਫਸਰਾਂ ਨੂੰ ਵੀ, DGP ਸਾਹਿਬ, ਜਿੰਨੇ ਵੀ ਅਫਸਰ ਆ ਵੱਡੇ ਵੱਡੇ, ਸਾਰਿਆਂ ਨੂੰ ਮੈਂ ਬੇਨਤੀ ਕਰਕੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਅੱਜ ਦੇਖੋ, ਧੀ ਅੱਜ ਕਿੰਨੇ ਦਿਨ ਹੋ ਗਏ ਧੱਕੇ ਖਾਂਦਿਆਂ ਨੂੰ, ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਤੁਰੀ ਫਿਰਦੀ ਹੈਗੀ ਹੈ, ਕੋਈ ਸੁਣਾਈ ਨਹੀਂ ਹੈਗੀ। ਫਿਰ ਐਦਾਂ ਚੌਂਕੀਆਂ ਥਾਣਿਆਂ ਦਾ ਫਾਇਦਾ ਹੀ ਕੀ ਹੈ ਜਿੱਥੇ ਸਾਡੀ ਧੀਆਂ ਬੱਚਿਆਂ ਦੀ ਸੁਣਾਈ ਨਾ ਹੋਵੇ? ਤੇ ਮੈਂ ਇਹੀ ਕਹਿਣਾ ਚਾਹੁੰਦਾ ਅਫਸਰਾਂ ਨੂੰ, ਉਹਦੇ ਤੇ ਬਣਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਜਿਹੜਾ ਬੰਦਾ ਅੱਜ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਅੱਖ ਚੱਕ ਕੇ ਮਾੜੀ ਅੱਖ ਨਾਲ ਦੇਖਦਾ ਹੈਗਾ, ਉਹਦੀਆਂ ਅੱਖਾਂ ਕੱਢ ਲੈਣੀਆਂ ਚਾਹੀਦੀਆਂ ਸਰਕਾਰ ਨੂੰ। ਮੈਂ ਇਹੀ ਗੱਲ ਕਹੂੰਗਾ ਤੇ ਗੁੱਟ ਵੱਢ ਦੇਣੇ ਚਾਹੀਦੇ ਇਦਾਂ ਦੇ ਬੰਦਿਆਂ ਦੇ ਉੱਤੇ ਜਿਹੜੇ ਵੀ ਸਾਡੀਆਂ ਧੀਆਂ ਭੈਣਾਂ ਤੇ ਬੁਰੀਆਂ ਨਜ਼ਰਾਂ ਰੱਖਦੇ ਹੈਗੇ ਆ। ਓਏ ਯਾਰ ਦੱਸੋ, ਉਹੀ ਧੀਆਂ ਭੈਣਾਂ ਸਾਡੀਆਂ ਨੇ, ਉਹ ਧੀਆਂ ਭੈਣਾਂ ਜਗਤ ਦਿਖਾਉਂਦੀਆਂ ਨੇ, ਉਹੀ ਧੀਆਂ ਭੈਣਾਂ ਸਾਰਾ ਕੁਝ ਕਰਦੀਆਂ ਨੇ, ਤੇ ਐਦਾਂ ਦੀਆਂ ਗੱਲਾਂ ਆਪਾਂ ਕਿਉਂ ਕਰੀਏ ਵੀ ਜਿਹੜਾ ਸਾਡੇ ਧੀਆਂ ਭੈਣਾਂ ਦੇ ਉੱਤੇ ਕਲੰਕ ਲੱਗੇ? ਤੇ ਕਲੰਕ ਲਾਉਣ ਵਾਲੀ ਗੱਲ ਹੀ ਆ, ਆਪ ਤਾਂ ਉਹ ਘਰੇ ਬੈਠਾ, ਕਹਿੰਦੇ ਗੁੜੀਆ ਦੱਸ ਰਹੀ ਹੈਗੀ ਆ ਵੀ ਘਰੇ ਬੈਠਾ, ਕੋਠੀ 'ਚ ਬੈਠਾ, ਆਪਣੇ ਬੱਚਿਆਂ ਦੇ ਵਿੱਚ ਬੈਠਾ, ਵੀ ਬਸ ਉਹਦੀ ਵੀ ਧੀ ਹੋਊਗੀ ਯਾਰ ਘਰੇ।
ਧਮਕੀਆਂ ਵੀ ਆ
ਆ ਦੇਖੋ ਜੀ, ਕਹਿੰਦੇ ਡਿਲੀਟ ਕਰਾਈ ਹੈ ਇੱਕ ਵੀਡੀਓ, ਪਤਾ ਨਹੀਂ ਕਿਹੜੀ ਆ, ਕੋਈ ਅਖਬਾਰ ਦੇ ਉੱਤੋਂ ਕਰਵਾਈ ਆ। ਦੇਖੋ ਇੱਧਰ ਆ, ਦਿਖਾਓ ਕੈਮਰਾ ਮਾਰ ਕੇ। 2 ਲੱਖ ਰੁਪਇਆ ਲਿਆ ਇਹ ਡਿਲੀਟ ਕਰਾਉਂਦਾ। ਇਹਦੇ ਵਿੱਚ ਲਿਖਿਆ ਹੋਇਆ ਵੀ ਮੈਂ 2 ਲੱਖ ਰੁਪਇਆ ਦਿੱਤਾ ਹੋਇਆ, ਤੇ 2 ਲੱਖ ਦਿੱਤਾ ਤੇ 2 ਲੱਖ ਦੇ ਕੇ, 4 ਲੱਖ ਦੇ ਕੇ, 5 ਲੱਖ ਦੇ ਕੇ ਜਦੋਂ ਮਰਜ਼ੀ ਕਤਲ ਕਰਵਾ ਸਕਦਾ ਇਹਦਾ। ਕਰਵਾ ਸਕਦਾ, ਨਹੀਂ ਕਰਵਾ ਸਕਦਾ? ਗਵਰਨਮੈਂਟ ਨੂੰ ਜਦੋਂ ਮਰਜ਼ੀ ਖਰੀਦ ਸਕਦਾ 10-20 ਲੱਖ ਰੁਪਇਆ ਦੇ ਕੇ। ਵੀ ਮੈਂ ਗਵਰਨਮੈਂਟ ਨੂੰ, ਅਫਸਰਾਂ ਨੂੰ ਇਹੀ ਸਲਾਹ ਵੀ ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ, ਧੀਆਂ ਭੈਣਾਂ ਦੀ ਜ਼ਰੂਰ ਸੁਣਿਆ ਕਰੋ। ਚੱਲ ਬਾਕੀ ਦੀ ਗੱਲ ਛੱਡੋ, ਆਹ ਜਿਹੜੀ ਚੀਜ਼ ਹੈਗੀ ਆ, ਸਾਡੀਆਂ ਧੀਆਂ ਨੇ, ਇੱਜ਼ਤ ਹੈ ਸਾਡੀ, ਮਾਣ ਹੈ ਆਪਣੇ ਭਾਰਤ ਦੇਸ਼ ਦੀ, ਮਾਨ ਸ਼ਾਨ ਹੈ ਧੀਆਂ ਸਾਡੀਆਂ। ਤੇ ਜਿਹੜੀਆਂ ਧੀਆਂ ਹੀ ਨਹੀਂ ਆਪਣੇ ਦੇਸ਼ ਦੇ ਵਿੱਚ ਸੇਮ ਹੈਗੀਆਂ ਨੇ ਸੇਫ ਚ ਦੇ, ਤੇ ਆਪਾਂ ਕੀ ਕਰਾਂਗੇ? ਤੇ ਮੈਂ ਇਹੀ ਕਹਿਣਾ ਚਾਹੁੰਦਾ ਧੀਆਂ ਵੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਿਆ ਤੁਹਾਨੂੰ ਧਮਕੀਆਂ ਵੀ ਆ ਰਹੀਆਂ ਨੇ, ਤੁਸੀਂ ਪ੍ਰਸ਼ਾਸਨ ਕੋਲ ਗਏ ਸੀਗੇ, ਪ੍ਰਸ਼ਾਸਨ ਨੇ ਤੁਹਾਨੂੰ ਕੁਝ ਵੀ ਨਹੀਂ ਕਿਹਾ ਵੀ ਕੋਈ ਆਸ਼ਵਾਸਨ ਨਹੀਂ ਦਿੱਤਾ ਹੁਣ ਤੱਕ?
ਨਹੀਂ ਜੀ, ਦੇਖੋ ਮੈਨੂੰ ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ, ਆਪਣਾ ਕੇਸ ਵਾਪਿਸ ਲੈ ਲਾ, ਨਹੀਂ ਤਾਂ ਤੇਰਾ ਅੰਜਾਮ ਅੱਛਾ ਨਹੀਂ ਹੋਊਗਾ। ਜਿਹੜੀ ਤੇਰੀ ਹੈਲਪ ਕਰ ਰਹੇ ਉਹਨਾਂ ਦਾ ਤਾਂ ਅਸੀਂ ਜੋ ਕਰਾਂਗੇ ਕਰਾਂਗੇ ਬਾਅਦ 'ਚ, ਪਹਿਲਾਂ ਤੂੰ ਆਪਣਾ ਸੋਚ ਲੈ ਕੀ ਕਰਾਂਗੇ। ਸਾਨੂੰ ਬਹੁਤ ਡਰ ਵੀ ਹੈਗਾ, ਲੇਕਿਨ ਪੁਲਿਸ ਕੁਝ ਕਰ ਨਹੀਂ ਰਹੀ ਹੈ।
ਧਮਕੀਆਂ ਕੌਣ ਦੇ ਰਿਹਾ ਤੁਹਾਨੂੰ?
ਉਹਦੇ ਹੀ ਜਿੰਨੇ ਵੀ ਬੰਦੇ ਹੈਗੇ ਜਿਹੜੇ ਖਰੀਦੇ ਹੋਏ ਉਹਦੇ ਦਲਾਲ ਹੈਗੇ, ਉਹ ਆਉਂਦੇ ਆ, ਧਮਕੀਆਂ ਦਿੰਦੇ ਆ, ਆਪਣਾ ਕੇਸ ਵਾਪਸ ਲੈ ਲਾ, ਨਹੀਂ ਤਾਂ ਅਸੀਂ ਇਹ ਕਰ ਦਾਂਗੇ। ਤਾਂ ਮੇਰੀ ਹਿੰਮਤ ਹੈ, ਮੈਂ ਇੱਥੇ ਖੜੀ ਹਾਂ। ਅਗਰ ਕੱਲ ਨੂੰ ਮੈਨੂੰ ਕੁਝ ਵੀ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ, ਪੁਲਿਸ ਜ਼ਿੰਮੇਵਾਰ ਹੈ ਕਿ ਅਗਰ ਕੱਲ ਨੂੰ ਮੇਰਾ ਕਤਲ ਹੀ ਕਰਵਾ ਦੇਵੇ, ਕਿਉਂਕਿ ਉਹਨੂੰ ਲੱਗਦਾ ਮੈਂ ਪੈਸੇ ਨਾਲ ਕੁਝ ਵੀ ਕਰ ਸਕਦਾ।
ਤੁਸੀਂ ਬੇਟਾ ਕਰੀ ਐਸਐਚਓ ਨੂੰ ਫੋਨ ਲਾਓ।
ਫੋਨ ਐਸਐਚਓ ਸਾਹਿਬ ਨੇ ਤੁਹਾਨੂੰ ਕੁਝ ਕਿਹਾ ਨਹੀਂ ਵੀ ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂਜੀ।
ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਕਿ ਨਹੀਂ ਦਿੱਤਾ?
ਨਹੀਂ ਦੇਖੋ, ਹੁਣੇ ਆਈ ਸੀ ਮੈਂ, ਮਿਲੇ ਨਹੀਂ।
ਨਹੀਂ ਮਿਲੇ ਨਹੀਂ ਜੀ।
ਜਿੱਦਾਂ ਮੈਂ ਪਹਿਲਾਂ ਆਉਂਦੀ ਸੀ, ਮੈਨੂੰ ਤਾਂ ਬਸ ਇਹੀ ਕਹਿੰਦੇ ਸੀ ਕੋਈ ਨਹੀਂ ਅਸੀਂ ਜਾ ਰਹੇ ਹਾਂ, ਕਰ ਰਹੇ ਹੈਗੇ, ਫੜ ਲਾਂਗੇ, ਘਰੇ ਮਿਲਦਾ ਨਹੀਂ ਹੈ, ਬਸ ਇਹ ਗੱਲਾਂ ਕਹੀਆਂ।
ਪਰ ਐਡਾ ਵੱਡਾ ਇਲਜ਼ਾਮ ਲੱਗ ਜਾਣਾ, ਉਸ ਤੋਂ ਬਾਅਦ ਪੁਲਿਸ ਦੀ ਲਾਪਰਵਾਹੀ।
ਲਾਪਰਵਾਹੀ ਹੈ ਜੋ ਇਸ ਇੱਦਾਂ ਦੇ ਬੰਦੇ ਨੂੰ ਤਾਂ ਇੱਕ ਮਿੰਟ 'ਚ ਘੜੀਸ ਕੇ ਲੈ ਕੇ ਆਉਣਾ ਚਾਹੀਦਾ।
ਹਾਂ,
ਇੰਨਾ ਵੱਡਾ ਦੁਸ਼ਕਰਮ ਕਰਕੇ ਉਹ ਤਾਂ ਆਰਾਮ ਨਾਲ ਬੈਠਾ ਆਪਣੀ ਫੈਮਿਲੀ ਨਾਲ ਇੰਜੋਏ ਕਰ ਰਿਹਾ, ਕੋਈ ਉਹਨੂੰ ਕੁਛ ਨਹੀਂ ਕਹਿ ਰਿਹਾ।
ਕਰੋ ਮਾੜਾ ਐਸਐਚਓ
ਹਾਂਜੀ
ਤੁਸੀਂ ਕਹਿੰਦਾ ਐਸਐਚਓ ਨੂੰ ਹੈਂਡ ਫ੍ਰੀ ਕਰਕੇ ਫੋਨ ਲਾਓ ਜੀ।
ਹਾਂਜੀ
ਸਰ। ਚੱਕਦੇ ਨਹੀਂ, ਚੱਕਦੇ ਨਹੀਂ ਫੋਨ ਉਹਨਾਂ।
ਹਾਂਜੀ, ਨਹੀਂ ਚੱਕਦੇ ਨਹੀਂ ਜੀ, ਚੱਕਦੇ ਨਹੀਂ, ਚੱਕਦੇ ਨਹੀਂ। ਅਸੀਂ ਕਾਫੀ ਪਹਿਲਾਂ ਵੀ ਕੋਸ਼ਿਸ਼ ਕੀਤੀ, ਮੈਂ ਵੀ ਕੋਸ਼ਿਸ਼ ਕੀਤੀ, ਚੱਕ ਨਹੀਂ ਰਹੇ ਜੀ। ਜਿਹੜਾ ਇੱਕ ਮੁਲਾਜ਼ਮ ਫੋਨ ਨਹੀਂ ਚੁੱਕ ਰਿਹਾ ਤਾਂ ਉਹਦੇ ਕੋਲੋਂ ਅਸੀਂ ਇਨਸਾਫ ਦੀ ਉਮੀਦ ਕੀ ਰੱਖਾਂਗੇ ਜੀ?
ਇੱਥੋਂ ਹੀ ਗਏ
ਕੱਲ੍ਹ ਨੂੰ ਇਹਨਾਂ ਤੇ ਕੋਈ ਇਹਨਾਂ ਨੂੰ ਥ੍ਰੈਟਨ ਕਾਲ ਆ ਜਾਏ ਜਾਂ ਕੋਈ ਜਾਨੀ ਮਾਲੀ ਕੋਈ ਨੁਕਸਾਨ ਹੁੰਦਾ ਤਾਂ ਉਹ ਫਿਰ ਪ੍ਰਸ਼ਾਸਨ ਤਾਂ ਇੱਥੇ ਵੇਖੋ ਨਾਕਾਮ ਨਲਾਇਕੀ ਉਹਨਾਂ ਦੀ।
ਕੌਣ
ਇਹ ਪੀੜਤ ਆਏ ਨੇ, ਅਸੀਂ 10-20 ਬੰਦੇ ਤੇ।
ਹਾਂਜੀ, ਆ ਦੇਖੋ ਸਰ, ਮੈਂ ਫੋਨ ਲਗਾ ਰਹੀ ਹਾਂ। ਮੈਂ
ਕਿਹਨਾਂ ਨੂੰ ਲਾਇਆ ਮੈਂ?
ਗੁਰਜੀਤ ਸਿੰਘ ਨੇ ਜੀ
ਗੁਰਜੀਤ ਸਿੰਘ ਨੇ, ਥਾਣੇ ਦੇ SHO ਹੈ।
ਹਾਂ, ਚੱਕਦੇ ਨਹੀਂ ਫੋਨ।
ਨਹੀਂ, ਹੁਣ ਤੁਹਾਡੇ ਸਾਹਮਣੇ ਹੀ ਹੈ, ਜੇ ਮੈਂ ਝੂਠ ਬੋਲ ਰਹੀ ਤੁਸੀਂ ਖੁਦ ਹੀ ਦੇਖ ਲਓ।
ਮੈਮ ਦਾ ਨੰਬਰ ਹੈ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਦੁਬਾਰਾ ਲਾ ਲਿਓ, ਹੋ ਸਕਦਾ ਹੈ ਕਿਤੇ ਮੀਟਿੰਗ 'ਚ ਬੈਠੇ ਹੋਣ, ਕਿਤੇ ਬਿਜ਼ੀ ਹੋਣ, ਇੱਕ ਵਾਰੀ
ਆਹ ਲਓ ਜੀ, ਸਰਕਾਰੀ ਨੰਬਰ ਤੇ,
ਮੈਂ ਤਾਂ ਦੇਖੋ ਸਰ, ਮੈਂ
ਫੇਰ ਲਾ ਲਓ।
ਸਰਕਾਰੀ ਨੰਬਰ ਤੇ ਲਾਇਆ ਮੈਂ, ਬੈਲ ਜਾ ਰਹੀ ਆ, ਬੈਲ ਜਾ ਰਹੀ। ਸਰਕਾਰੀ ਨੰਬਰ ਤੇ ਨੋਟ ਕਰ ਲਓ, 7837318602।
ਪ੍ਰੈਸ ਤੋਂ ਆ। ਨਹੀਂ ਚੱਕਦਾ ਜੈ ਜੀ।
ਫੋਨ ਤਾਂ ਚੱਕ ਨਹੀਂ ਰਹੇ, ਤੇ ਕੀ ਕਹੋਗੇ ਫਿਰ?
ਮੈਂ ਤਾਂ ਇਹ ਕਵਾਂਗੀ, ਦੇਖੋ ਜਿਵੇਂ ਮੇਰਾ ਹੁਣੇ ਫੋਨ ਹੀ ਨਹੀਂ ਚੱਕ ਰਹੇ, ਇੱਥੇ ਮਿਲਦੇ ਨਹੀਂ ਹੈ, ਕੱਲ ਨੂੰ ਮੈਨੂੰ ਕੁਝ ਹੋ ਜਾਂਦਾ, ਸਾਡੇ ਪਰਿਵਾਰ ਦੇ ਕਿਸੇ ਵੀ ਸਦੱਸਿਆ ਨੂੰ ਕੁਝ ਵੀ ਹੋ ਜਾਂਦਾ। ਜਿਵੇਂ ਹੁਣ ਦੇਖੋ ਮੇਰੇ ਰਿਲੇਟਿਵ ਹੀ ਹੈ, ਇੰਨੀ ਦੂਰ ਬੈਠੇ ਹੋਏ, ਹੁਣ ਉਹਨਾਂ ਨੂੰ ਫੋਨ ਕਰਵਾ ਰਿਹਾ, ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਉਹ ਜੁਰਮ ਤਾਂ ਤੂੰ ਕੀਤਾ, ਤੂੰ ਸਾਹਮਣੇ ਆਣਾ, ਉਹਨਾਂ ਨੇ ਜੁਰਮ ਥੋੜੀ ਕੀਤਾ ਜਿਨ੍ਹਾਂ ਨੂੰ ਤੂੰ ਪਰੇਸ਼ਾਨ ਕਰ ਰਿਹਾ। ਕੱਲ ਨੂੰ ਮੈਨੂੰ ਕੁਝ ਵੀ ਹੋ ਜਾਂਦਾ ਹੈ, ਪੁਲਿਸ ਕੀ ਕਰੇਗੀ? ਮੈਨੂੰ ਨਹੀਂ ਲੱਗ ਰਿਹਾ ਪੁਲਿਸ ਕੁਝ ਕਰੇਗੀ। ਔਰ 24 ਘੰਟਿਆਂ ਦੇ ਅੰਦਰ ਅੰਦਰ ਮੈਂ ਇਹ ਕਹਿ ਰਹੀ ਹਾਂ, ਅਗਰ ਇਹ ਕੁਝ ਨਹੀਂ ਕਰਦੀ ਤੇ ਮੈਂ ਸੁਸਾਈਡ ਜ਼ਰੂਰ ਕਰਾਂਗੀ। ਔਰ ਇਹਨਾਂ ਦੇ ਸਾਰੀ ਜ਼ਿੰਮੇਵਾਰੀ punjab ਸਰਕਾਰ ਬਿਲਕੁਲ ਆ ਰਹੀਆਂ।
ਪਰਿਵਾਰ ਨੂੰ ਵੀ ਧਮਕੀਆਂ ਆ ਰਹੀਆਂ?
ਮੇਰਾ ਛੋਟਾ ਜਿਹਾ ਬੇਟਾ, ਅਗਰ ਉਹਨੂੰ ਕੱਲ ਨੂੰ ਕੁਝ ਹੋ ਜਾਂਦਾ, ਕੌਣ ਹੈ? ਇਹ ਤਾਂ ਧਿਆਨ ਦੇ ਨਹੀਂ ਰਹੇ ਬਿਲਕੁਲ ਵੀ।
ਤੁਸੀਂ ਉੱਪਰ ਅਧਿਕਾਰੀਆਂ ਨਾਲ ਮਿਲੇ ਕਿ ਵੀ SHO ਸਾਡਾ ਨਹੀਂ ਸੁਣ ਰਿਹਾ ਕੁਝ?
ਹਾਂਜੀ, ਮੈਂ ਨਹੀਂ, ਹੁਣੇ ਤਾਂ ਨਹੀਂ ਮਿਲੀ ਹੈ, ਲੇਕਿਨ ਮੈਨੂੰ ਇਹ ਮਜਬੂਰ ਕਰ ਰਹੇ ਕਿ ਮੈਂ ਉਹਨਾਂ ਨੂੰ ਜਾ ਕੇ ਮਿਲਾਂ।
ਠੀਕ ਹੈ। ਹਾਂਜੀ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ, ਨਵ ਸੰਘਰਸ਼ ਸੰਗਠਨ ਤੋਂ ਮੈਂ ਉਹਨਾਂ ਦਾ ਪ੍ਰਧਾਨ ਆ punjab ਦਾ। ਤੇ ਅਸੀਂ ਅੱਜ ਧੀ ਭੈਣ ਦੇ ਨਾਲ ਇਹਨਾਂ ਦੇ ਖੜੇ ਆ। ਇਹਨਾਂ ਨੇ ਦੇਖੋ ਰਿਪੋਰਟ ਵੀ ਕਰੀ ਹੋਈ ਆ, ਪਰਚਾ ਵੀ ਦਰਜ ਹੋਇਆ ਹੋਇਆ। ਪੁਲਿਸ ਕਿਉਂ ਨਹੀਂ ਫੜਦੀ, ਇਹ ਬਹੁਤ ਗੰਭੀਰ ਸਵਾਲ ਆ। ਭਗਵੰਤ ਮਾਨ ਜੀ ਜਦੋਂ ਸਰਕਾਰ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਇਹੀ ਕਿਹਾ ਸੀ ਵੀ ਅਸੀਂ ਜੋ ਕੋਈ ਵੀ ਗਰੀਬ ਨੂੰ ਕੋਈ ਵੀ ਉਹਦੀ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਪਰ ਅੱਜ ਤੁਹਾਡੇ ਸਾਹਮਣੇ ਆ ਵੀ ਦੇਖੋ ਇੱਕ ਧੀ ਭੈਣਾ ਸਰੇਆਮ ਗਲਤ ਕੰਮ ਹੋਇਆ, ਬਲਾਤਕਾਰ ਵਰਗੀ ਘਿਨਾਉਣੀ ਘਟਨਾ ਇਹਨਾਂ ਦੇ ਨਾਲ ਹੋਈ ਆ। ਇਹਨਾਂ ਦਾ ਕੀ ਕਸੂਰ ਆ? ਇਹਨਾਂ ਦਾ ਸਿਰਫ ਇਹੀ ਕਸੂਰ ਆ ਵੀ ਇਹ ਗਰੀਬ ਲੋਕ ਨੇਗੇ, ਉਹ ਗੁੰਜਾਇਸ਼ ਵਾਲੇ ਲੋਕ ਨੇਗੇ ਜਿਹੜੇ ਵੀ ਮਤਲਬ ਜਿਨ੍ਹਾਂ ਨੇ ਇਹ ਗਲਤ ਕੰਮ ਕਰਿਆ ਵਾ। ਤੇ ਉਹਨਾਂ ਨੂੰ ਦੇਖੋ ਪੁਲਿਸ ਦਾ ਤਾਂ ਪਹਿਲਾ ਅਧਿਕਾਰ ਹੁੰਦਾ ਹੀ ਆ ਵੀ ਉਹਨਾਂ ਨੇ ਕਾਨੂੰਨੀ ਕਾਰਵਾਈ ਕਰਨੀ ਹੁੰਦੀ ਹੈ ਜੀ। ਜੇ ਹੁਣ ਪੁਲਿਸ ਹੀ ਕਾਰਵਾਈ ਨਹੀਂ ਕਰੂ ਤਾਂ ਫਿਰ ਕਰੂ ਕੌਣ? ਮੇਰੇ ਹਿਸਾਬ ਨਾਲ ਪੁਲਿਸ ਨੇ ਜੇ ਨਹੀਂ ਕਾਰਵਾਈ ਕਰਨੀ ਤਾਂ ਉਹਨਾਂ ਨੂੰ ਆਪੋ ਆਪਣੀਆਂ ਸੀਟਾਂ ਖਾਲੀ ਕਰਕੇ ਘਰ ਚਲੇ ਜਾਣਾ ਚਾਹੀਦਾ। ਤੇ ਇਹਦਾ ਮਤਲਬ ਬਈ ਫ੍ਰੀ ਦੀਆਂ ਸੈਲਰੀਆਂ ਲੈਣ ਦਾ ਕੋਈ ਫਾਇਦਾ ਨਹੀਂਗਾ।
ਅੱਛਾ, ਲੱਗਦਾ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਧੀਆਂ ਸੇਫ ਨੇ? ਕਿਉਂਕਿ ਹੁਣੇ ਕੋਲਕਾਤਾ ਦਾ ਇੰਨਾ ਵੱਡਾ ਕਾਂਡ ਹੋ ਕੇ ਹਟਿਆ, ਉਸ ਤੋਂ ਬਾਅਦ ਵੀ ਪੁਲਿਸ ਦੇ ਕੰਨਾਂ 'ਚ ਜੂੰ ਨਹੀਂ ਸਰਕ ਰਹੀ।
ਬਿਲਕੁਲ ਸੇਫ ਨਹੀਂ ਹੈਗੀਆਂ ਧੀਆਂ, ਜਿਹੜਾ ਸਬੂਤ ਤੁਹਾਡੇ ਸਾਹਮਣੇ ਆ ਤੇ ਇਹਨਾਂ ਨੇ ਬੋਲ ਕੇ ਦੱਸਿਆ ਸਾਰਾ ਕੁਝ। ਜਦੋਂ FIR ਦਰਜ ਹੋ ਗਈ, ਉਦੋਂ ਬਾਅਦ ਤਾਂ ਅਰੈਸਟ ਪੈਣੀ ਚਾਹੀਦੀ ਹੈ ਜੀ। ਜੇ ਅਰੈਸਟ ਨਹੀਂ ਪੈਂਦੀ, ਇਹਦਾ ਮਤਲਬ ਕਿਤੇ ਨਾ ਕਿਤੇ ਮਿਲੀ ਭਗਤ ਆ।
ਅੱਛਾ, ਹੁਣ ਕਾਫੀ ਸਮਾਜ ਸੇਵਕ ਇੱਥੇ ਖੜੇ ਨੇ, ਹੋਰ ਵੀ ਸਮਾਜ ਸੇਵਕ ਆ ਸਕਦੇ ਨੇ ਜੇ ਕੋਈ ਕਾਰਵਾਈ ਨਹੀਂ ਹੁੰਦੀ?
ਬੜੇ ਬੜੇ ਬਹੁਤ ਸਾਰੇ, ਇੱਕ ਦਿਨ ਪੂਰਾ punjab ਬੰਦ ਹੋ ਸਕਦਾ ਜੀ।
ਸਾਡੀ ਕਿਸਾਨ ਜਥੇਬੰਦੀ, ਮੇਰੀ ਹੁਣੇ ਰਵਿੰਦਰਪਾਲ ਜੀ ਨਾਲ ਗੱਲ ਹੋਈ ਆ। ਜਦੋਂ ਅਸੀਂ ਪਰਸੋਂ ਜੇ 24 ਘੰਟੇ 24 ਘੰਟੇ ਦਾ ਅਲਟੀਮੇਟ ਦੇ ਕੇ ਚੱਲੇ ਵੀ ਜੇ 24 ਘੰਟੇ 'ਚ ਅਰੈਸਟ ਨਹੀਂ ਹੁੰਦੀ ਚੇਤਨ ਵਿਜ ਦੀ, ਫਿਰ ਅਸੀਂ ਜਿਹੜਾ CP ਦਫ਼ਤਰ ਅਸੀਂ ਘੇਰਾਂਗੇ। ਉੱਥੇ ਸਾਡੀਆਂ ਸਾਰੀ ਜਿਹੜੀ ਸਮਾਜ ਅਸੀਂ ਸਾਰਿਆਂ ਨੂੰ ਮੈਸੇਜ ਲਾਤਾ, ਸਾਡੇ ਪਹੁੰਚੇ ਉੱਥੇ ਘੱਟੋ ਘੱਟ ਬਾਹਲਾ ਨਹੀਂ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਹੋ ਸਕਦਾ ਜੀ।
ਠੀਕ।
ਇਹ ਮੰਨਿਆ।
ਮੈਂ ਗੁਰਿੰਦਰ ਸਿੰਘ ਬਸਰਾ, ਮੈਂ ਪਹਿਲਾਂ ਵੀ ਇਹਨਾਂ ਨੂੰ ਕਹਿ ਚੁੱਕਿਆ ਵਾਂ, ਅਸੀਂ ਇਹਨਾਂ ਨੂੰ 24 ਘੰਟੇ ਦਾ ਅਲਟੀਮੇਟਮ ਦਿੱਤਾ ਵਾ। ਜੇ 24 ਘੰਟੇ ਦੇ ਵਿੱਚ ਵਿੱਚ ਉਸ ਬੰਦਾ ਅਰੈਸਟ ਨਹੀਂ ਕਰਦੀ ਤੇ ਅਸੀਂ ਹਰ ਮਿੱਥੇ ਸਮੇਂ ਲਈ ਅਸੀਂ ਸੀਪੀ ਸਾਹਿਬ ਦੇ ਮੂਹਰੇ ਧਰਨਾ ਲਾਵਾਂਗੇ, ਉਹ ਲੜਕੀ ਨੂੰ ਅਸੀਂ ਇਨਸਾਫ ਦਵਾਵਾਂਗੇ। ਅਸੀਂ 24 ਘੰਟੇ ਦਾ ਅਲਟੀਮੇਟਮ ਦਿੰਦੇ ਆ ਵੀ ਉਹਨੂੰ ਘੱਟੋ ਘੱਟ ਉਹਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ। ਵੀ ਇੰਨਾ ਅਸੀਂ ਸਰਕਾਰ ਨੂੰ ਕੋਈ ਉਹਨੂੰ ਧੱਕਾ ਨਹੀਂ ਕਰਨਾ ਚਾਹੁੰਦੇ ਸਰਕਾਰ ਨਾਲ, ਪਰ ਸਰਕਾਰ ਜਾਣ ਬੁੱਝ ਕੇ ਸਾਨੂੰ ਕਰ ਰਹੀ ਆ ਵੀ ਅਸੀਂ ਧਰਨੇ ਦੇ ਉੱਤੇ ਮਜਬੂਰ ਹੋ ਜਾਈਏ ਬਹਿ ਕੇ। ਇੱਕ ਲੜਕੀ ਆ, ਇਹਦੇ ਨਾਲ ਇੰਨਾ ਧੱਕਾ ਹੋ ਰਿਹਾ, ਉਹ ਵਿਚਾਰੀ ਗਰੀਬ ਹੈਗੀ ਆ, ਪਤਾ ਨਹੀਂ ਕਿੱਦਾਂ ਰੋਟੀ ਪਾਣੀ ਕਰਕੇ ਕਰਦੀ ਆ। ਜੇ ਅੱਜ ਇਹਦੇ ਨਾਲ ਨਾ ਸਮਾਜ ਖੜਾ ਤੇ ਮੈਂ ਕਹਿੰਦਾ ਲੱਖ ਲਾਹਨਤ ਆ ਵੀ ਜੇ ਕਿਤੇ ਕੱਲ੍ਹ ਨੂੰ ਇਸ ਕੁੜੀ ਨੂੰ ਇਨਸਾਫ ਮਿਲਦਾ, ਕੱਲ੍ਹ ਨੂੰ ਹੋਰ ਉਹਨੂੰ ਪਤਾ ਲੱਗ ਜਾਵੇ ਵੀ ਕਿਸੇ ਹੋਰ ਬੰਦੇ ਨਾਲ ਕੱਲ੍ਹ ਨੂੰ ਇਦਾਂ ਦਾ ਬਲਾਤਕਾਰੀ ਕੋਈ ਹੈਗਾ ਵਾ।
ਜੀਂਦਿਆਂ ਜੀਂਦਿਆਂ ਵਾਲੇ ਖੜਨ ਨਾਲ ਜਾਗਦਿਆਂ ਜਾਗਦਿਆਂ।
ਮੈਂ ਤਾਂ ਉਹਨੂੰ ਅੱਜ ਫੇਰ ਦੁਬਾਰਾ ਇਹੀ ਕਹਿ ਰਿਹਾ ਵਾਂ, ਪਹਿਲਾਂ ਵੀ ਮੈਂ ਕਹਿ ਚੁੱਕਿਆ ਸੀ ਵੀ ਜੇ ਉਹ ਬੇਕਸੂਰ ਆ ਤੇ ਉਹਨੂੰ ਪੁਲਿਸ ਦੇ ਕੋਲ ਆਪਣਾ ਸਫਾਈ ਦੇਣੀ ਚਾਹੀਦੀ ਆ। ਜੇ ਉਹ ਭੱਜਿਆ ਹੋਇਆ ਤੇ ਮੈਂ ਤਾਂ ਉਹ ਕਹਿੰਦਾ ਵੀ ਉਹ ਵਾਕਿਆ ਹੀ ਉਹ ਮੁਲਜ਼ਮ ਆ।
ਠੀਕ ਹੈ।
ਹਾਂਜੀ।
ਦੇਖੋ ਜੀ,
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਥਾਣਾ ਹਜ਼ਾਰ ਹਜ਼ਾਰ ਪੰਜ ਪੰਜ ਹਜ਼ਾਰ ਰੁਪਏ 'ਚ ਵਿਕਦਾ ਪਿਆ, ਮੁਲਾਜ਼ਮ ਵਿਕਦੇ ਪਏ ਆ, ਤੇ ਬੇਜੇ ਲਈ ਉਹ ਕੀ ਵੱਡੀ ਰਕਮ ਆ, 5 ਲੱਖ ਰੁਪਈਆ ਦੇ ਕੇ ਉਹਦਾ ਉੱਦਾਂ ਹੀ ਖਰੀਦ ਲੂਗਾ ਥਾਣਾ।
ਅੱਛਾ।
ਮੈਂ ਤਾਂ ਆਪ 15 ਦਿਨ ਪਹਿਲਾਂ ਇੱਕ ASI 5000 ਰੁਪਈਆ ਰਿਸ਼ਵਤ ਮੰਗਦਾ ਸੀ ਤੇ 1000 ਰੁਪਏ ਦਿੱਤਾ ਸੀ। ਤੁਸੀਂ ਦੇਖਿਆ ਵੀਡੀਓ ਵੀ ਐਡੀ ਵਾਇਰਲ ਹੋਈ ਸੀ ਤੇ ਉਹਦੇ ਤੇ ਹੁਣ ਨੂੰ ਸਸਪੈਂਡ ਕਰਾਇਆ। ਤੇ ਜਿਹੜਾ ਮੈਂ ਉਹੀ ਕਹਿ ਰਿਹਾ, ਜਿਹੜਾ ਥਾਣਾ ਬੋਰਡ ਜਿੱਦਾਂ ਦੇਖੋ ਉੱਪਰ ਟੁੱਟਿਆ ਪਿਆ ਤਾਂ ਥਾਣਾ ਵੀ ਟੁੱਟਿਆ ਪਿਆ ਇਸ ਹਿਸਾਬ ਨਾਲ।
ਤਾਂ ਇਸ ਤਰ੍ਹਾਂ ਫਿਰ ਲੁਧਿਆਣੇ ਸ਼ਹਿਰ ਦੀ ਹਿਫਾਜ਼ਤ ਕਿਵੇਂ ਕਰਨਗੇ ਜੇ ਪੈਸੇ ਲੈ ਕੇ ਲੋਕਾਂ ਨੂੰ ਛੱਡ ਦੇਣਾ ਹੈ, ਪੈਸੇ ਲੈ ਕੇ ਸਾਰਾ ਕੁਝ ਕੰਮ ਹੋ ਜਾਣਾ ਹੈ, ਤੇ ਫਿਰ ਹਿਫਾਜ਼ਤ ਕਿਵੇਂ ਕਰਨਗੇ?
ਦੇਖੋ, ਜੇ ਹਿਫਾਜ਼ਤ ਆਪੇ ਹੋਏਗੀ, ਜਿੱਦਾਂ ਹੁਣ ਮਾਲਕ ਨੇ ਹਰ ਚੀਜ਼ ਦਾ ਰੰਗ ਦਿੱਤਾ, ਹੁਣ ਥੱਲੇ ਮਾਣਯੋਗ ਸੈਸ਼ਨ ਕੋਰਟ ਹੈ, ਹਾਈ ਕੋਰਟ ਹੈ, ਜੇ ਕੋਰਟਾਂ ਨਾ ਹੋਣ ਤੇ ਇੱਥੇ ਇਨਸਾਫ ਕਿਸੇ ਨੂੰ ਨਹੀਂ ਮਿਲਣਾ। ਹੁਣ ਜਿੱਦਾਂ ਉਹ ਕਹਿੰਦੇ ਪਏ ਆ ਵੀ ਜ਼ਮਾਨਤ ਥੱਲੋਂ ਰੱਦ ਹੋ ਗਈ ਹੈ ਉਹਦੀ, ਤੇ ਹਾਈ ਕੋਰਟ ਵੀ ਨਹੀਂ ਰੱਦ ਕਰ ਦੇਣੀ ਜ਼ਮਾਨਤ, ਕਿਉਂਕਿ ਵੱਡਾ ਕੇਸ ਹੈ, ਕਿਹੜਾ ਛੋਟਾ ਹੈ, ਬਹੁਤ ਵੱਡਾ ਕ੍ਰਾਈਮ ਹੈ ਇਹ। ਜ਼ਿੰਦਗੀ 'ਚ ਜੇ ਕਿਤੇ ਧੀਆਂ ਭੈਣਾਂ ਹੀ ਨਹੀਂ ਸੇਫ ਹੈਗੀਆਂ, ਆਪਾਂ ਕਿੱਥੇ ਸੇਫ ਦੀ ਜ਼ਿੰਦਗੀ ਤੇ ਦਿਨ ਰਾਤ ਗੁਜ਼ਾਰ ਲਾਂਗੇ?
ਤੇ ਕੀ ਅੱਗੇ ਅੱਗੇ ਕਿੱਦਾਂ ਦਾ protest ਹੋ ਸਕਦਾ ਜੇ ਇਨਸਾਫ ਨਾ ਮਿਲੇ?
ਅੱਗੇ ਤਾਂ ਦੇਖੋ ਜੀ, ਹੁਣ 24 ਘੰਟੇ ਦਾ ਇਹਨਾਂ ਨੇ ਅਲਟੀਮੇਟ ਦਿੱਤਾ ਹੈ, ਨਿਹੰਗ ਜਥੇਬੰਦੀ ਆਈ ਏ, ਹੋਰ ਕਿਸਾਨ ਮੋਰਚੇ ਵਾਲਿਆਂ ਨਾਲ ਵੀ ਗੱਲ ਹੋਈ ਹੈ, ਹੋਰ ਸਮਾਜ ਸੇਵਕ ਬੰਦੇ ਖੜੇ ਆ। 24 ਘੰਟੇ ਦਾ ਅਲਟੀਮੇਟ ਦਿੱਤਾ, ਜੇ ਨਹੀਂ ਕੋਈ ਕਾਰਵਾਈ ਹੋਗੀ ਫਿਰ ਅਣਮਿੱਥੇ ਸਮੇਂ ਲਈ ਡੇਲੀ ਕਮਿਸ਼ਨਰ ਪੁਲਿਸ ਦਫ਼ਤਰ ਦੇ ਬਾਹਰ ਪੱਕਾ ਧਰਨਾ ਲਿੱਤਾ ਜਾਏਗਾ।
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਹ ਪ੍ਰਸ਼ਾਸਨ ਜਾਂ ਇਹ ਪੁਲਿਸ ਥਾਣੇ ਵਾਲੇ ਪੈਸੇ ਲੈ ਕੇ ਹੀ ਕੰਮ ਕਰਦੇ ਆ, ਅਸੀਂ ਕਹਿੰਦੇ ਆ ਅਸੀਂ 2-2 4-400 ਇਕੱਠਾ ਕਰਕੇ ਭੈਣ ਨੂੰ, ਬੱਚੀ ਨੂੰ ਦੇ ਦਿੰਦੇ ਆ ਤੇ ਤਾਂ ਕਿ ਇਹਦੇ ਨਾਲ ਇਨਸਾਫ ਹੋਵੇ।
ਵੀ ਪੈਸੇ ਲੈ ਕੇ ਕੰਮ ਕਰ ਦੋ, ਹਾਂ,
ਪੈਸੇ ਲੈ ਕੇ ਹੀ ਕੰਮ ਕਰ ਦੋ, ਚਲੋ
ਉਹ ਇਹ
ਪੈਸੇ ਲੈ ਲੈ ਕੇ
ਪੈਸੇ ਹੀ ਲੈ ਲਓ, ਅਸੀਂ ਤਾਂ ਪੈਸੇ ਦੇਣ ਨੂੰ
ਤਾਂ 10-10 ਹਜ਼ਾਰ ਰੁਪਏ ਦੇਣ ਨੂੰ ਤਿਆਰ ਹੈ।
ਵੀ ਆਰੋਪੀ ਜੇ ਆਰੋਪੀ ਹੈ ਤਾਂ ਉਸ ਨੂੰ ਫੜੋ ਤਾਂ ਸਹੀ, ਪੈਸੇ ਲੈ ਕੇ ਕਰ ਦੋ।
ਉਹਨੂੰ ਫੜੋ, ਉਹ ਪੈਸੇ ਲੈ ਕੇ। ਇਹ ਹੁਣ ਸਾਡੀ ਪੁਲਿਸ ਦੇਖੋ, ਮੈਂ ਤਾਂ ਕਹਿੰਦਾ ਨਿਕੰਮੀ ਹੋ ਗਈ।
ਥਾਣਾ ਬਹੁਤ ਅੱਛਾ, ਥਾਣੇ ਦੇ ਪਿੱਛੇ
ਹਰ ਰੋਜ਼ ਬੱਚਿਆਂ ਦੇ ਨਾਲ ਬਲਾਤਕਾਰ ਹੋ ਰਹੇ ਨੇ, ਧੀਆਂ ਨਾਲ ਬਲਾਤਕਾਰ ਹੋ ਰਹੇ। ਇੱਕ ਪਾਸੇ ਅਸੀਂ ਕਹਿੰਦੇ ਆ ਬੇਟੀ ਬਚਾਓ ਬੇਟੀ ਪੜਾਓ, ਬੇਟੀ ਬਚਾਓ ਬੇਟੀ ਪੜਾਓ, ਦੂਜੇ ਪਾਸੇ ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਜਾਨ। ਅਸੀਂ ਤਾਂ ਧੀਆਂ ਭੈਣਾਂ ਨਾਲ ਖੜੇ ਆ।
ਨਾ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਕਿਹੋ ਜਿਹੇ ਲੋਕ ਨੇ, ਕਿੱਥੋਂ ਆਏ, ਕਿਹੜੇ ਲੋਕ ਨੇ ਜਿਹੜੇ ਧੀਆਂ ਨਾਲ ਬਲਾਤਕਾਰ ਕਰਦੇ ਨੇ? ਹਰ ਰੋਜ਼ ਬਲਾਤਕਾਰ ਹੋ ਰਹੇ ਨੇ। ਜੇ ਪ੍ਰਸ਼ਾਸਨ ਚੰਗਾ ਹੋਵੇ, ਪੁਲਿਸ ਸਾਡੀ ਚੰਗੀ ਹੋਵੇ, ਬਲਾਤਕਾਰ ਕੀ, ਬਲਾਤਕਾਰ ਦੇ ਨਾਂ ਨੂੰ ਥਰ ਥਰ ਕੰਬਣ। ਪਰ ਇਹ ਅੱਜ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ, ਸਾਡੀਆਂ ਬੱਚਿਆਂ ਨੂੰ ਇਨਸਾਫ ਨਹੀਂ ਮਿਲ ਰਿਹਾ, ਸਾਡੀਆਂ ਧੀਆਂ ਨੂੰ ਇਨਸਾਫ ਨਹੀਂ ਮਿਲ ਰਿਹਾ। ਹਰ ਰੋਜ਼ ਬਲਾਤਕਾਰ, ਬਲਾਤਕਾਰ ਤੇ ਬਲਾਤਕਾਰ ਹੋ ਰਿਹਾ। ਆਹ ਦੇਖ ਲਓ, ਉਹ ਡਾਕਟਰ ਨਾਲ ਬਲਾਤਕਾਰ ਕਲਕੱਤੇ ਹੋ ਗਿਆ, ਉਹ ਨੰਗੀਆਂ ਕਰਕੇ ਕੁੜੀਆਂ ਨੋਚ ਘੁਮਾਈਆਂ ਗਈਆਂ। ਕਿੰਨੇ ਬਲਾਤਕਾਰ ਹੋ ਰਹੇ ਨੇ ਬਲਾਤਕਾਰਾਂ ਦੇ। ਮੈਂ ਤਾਂ ਕਹਿੰਦਾ ਸਰਕਾਰ ਬਲਾਤਕਾਰਾਂ ਦੀ ਬਣ ਗਈ ਆ, ਇਨਸਾਫ ਹੈ ਨਹੀਂ ਧੀਆਂ ਭੈਣਾਂ ਨੂੰ, ਇੱਥੇ ਕੋਈ ਧੀ ਸੇਫ ਨਹੀਂ ਹੈਗੀ।
ਇਹ ਇਸ ਤਰੀਕੇ ਨਾਲ ਤਾਂ ਫਿਰ ਸ਼ਹਿ ਦੇਣਾ ਹੋ ਗਿਆ ਉਹਨਾਂ ਲੋਕਾਂ ਨੂੰ।
ਸ਼ਹਿ ਦੇਤਾ, ਸ਼ਹਿ ਤਾਂ ਇੰਨੇ ਦਿਨ ਹੋ ਗਏ FIR ਹੋਈ, ਉਹਨੂੰ ਫੜਿਆ ਕਿਉਂ ਨਹੀਂ? ਉਹਨੂੰ ਗ੍ਰਿਫਤਾਰ ਕਰਦੇ। ਬਲਾਤਕਾਰ ਦਾ ਕੇਸ ਆ, ਕੋਈ ਛੋਟਾ ਕੇਸ ਤਾਂ ਹੈ ਨਹੀਂ। ਇੱਕ ਬਲਾਤਕਾਰ ਦਾ ਕੇਸ ਆ, ਕੋਈ ਛੋਟਾ ਕੇਸ ਨਹੀਂ। ਉਹਨਾਂ ਨੂੰ ਫੜਨਾ ਚਾਹੀਦਾ, ਠੀਕ ਆ। ਜੇ ਇਹ ਨਹੀਂ ਫੜਦੇ, ਅਸੀਂ 24 ਘੰਟੇ ਦੇ ਅੰਦਰ ਅੰਦਰ ਸੰਘਰਸ਼ ਵੱਡਾ ਕਰਾਂਗੇ, ਸੀਪੀ ਸਾਹਿਬ ਕੋਲ ਵੀ ਜਾਵਾਂਗੇ, ਧਰਨਾ ਵੀ ਲਾਵਾਂਗੇ, ਹੋਰ ਸਾਡੀਆਂ ਜਥੇਬੰਦੀਆਂ ਵੀ ਆਉਣਗੀਆਂ, ਕਿਸਾਨ ਜਥੇਬੰਦੀਆਂ ਵੀ ਆਉਣਗੀਆਂ, ਨਿਹੰਗ ਸਿੰਘ ਜਥੇਬੰਦੀਆਂ ਵੀ ਆਉਣਗੀਆਂ, ਸਾਡੇ ਸਮਾਜ ਸੇਵਕ ਜਿੰਨੇ ਖੜੇ ਆ ਜਥੇਬੰਦੀ ਸਾਰੇ ਆਉਣਗੇ। ਅਸੀਂ punjab ਵੀ ਬੰਦ ਕਰ ਸਕਦੇ ਹਾਂ।
ਹਾਂਜੀ।
ਮੈਂ ਲਾਲ ਸਿੰਘ ਸਿੱਧੂ, ਮੈਂ ਆਮ ਜਨਤਾ ਦੀ ਗੱਲ ਕਰਦਾ ਵਾਂ। ਇਹ ਕਹਿੰਦੇ ਸੀਗੇ ਇਹ ਆਮ ਆਦਮੀ ਦੀ ਸਰਕਾਰ ਆ, ਮੈਨੂੰ ਤਾਂ ਕਿਤੇ ਨਜ਼ਰ ਆਈ। ਕੇਜਰੀਵਾਲ ਸਾਹਿਬ, ਮਾਨ ਸਾਹਿਬ, ਕਮਿਸ਼ਨਰ ਸਾਹਿਬ, ਡੀਸੀ ਸਾਹਿਬ, ਧਿਆਨ ਕਰੋ ਕੀ ਹਾਲਾਤ ਨੇ ਸ਼ਹਿਰ ਦੇ। ਇੱਕ FIR ਦਰਜ ਹੋਈ ਆ, ਇੱਕ 751 ਵਾਲਾ ਕੇਸ ਵੀ ਹੋਵੇ ਨਾ, ਸਭ ਤੋਂ ਪਹਿਲੇ ਫੜ ਕੇ ਤੁਸੀਂ ਕਲੰਦਰਾ ਪੇਸ਼ ਕਰਕੇ ਬੰਦ ਕਰ ਲੈਂਦੇ ਹੋ। ਇਹ ਤਾਂ 376 ਲੱਗੀ ਆ। ਜੇ ਤੁਸੀਂ ਇਹ ਤੇ ਕਾਰਵਾਈ ਨਾ ਕੀਤੀ, ਅਸੀਂ ਸਾਰੀ ਟੀਮ ਰਲ ਕੇ ਇਸ ਧੀ ਨੂੰ ਇਨਸਾਫ ਦਿਵਾਉਣ ਵਾਸਤੇ ਭੁੱਖ ਹੜਤਾਲ ਤੇ ਬੈਠਾਂਗੇ। ਜੇ ਅਸੀਂ ਜੋ ਅਲਟੀਮੇਟਮ ਸਾਡੇ ਸਮਾਜ ਸੇਵੀਆਂ ਨੇ ਦਿੱਤਾ ਵਾ, ਜੇ ਨਹੀਂ ਤੁਸੀਂ ਕਾਰਵਾਈ ਕਰੋਗੇ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਸਾਨੂੰ ਮਜਬੂਰਨ ਡੀਸੀ ਦਫ਼ਤਰ ਦੇ ਬਾਹਰ ਧਰਨੇ ਤੇ ਬਹਿਣਾ ਪੈਣਾ ਵਾ। ਔਰ ਹੋ ਸਕਿਆ ਸਾਡਾ ਜੀ ਜਿਸ ਤਰ੍ਹਾਂ protest ਚੱਲ ਰਿਹਾ ਵਾ ਪਿੱਛੇ ਡਾਕਟਰ ਦਾ, ਅਸੀਂ ਕੈਂਡਲ ਮਾਰਚ ਵੀ ਕੱਢਾਂਗੇ। ਲੁਧਿਆਣਾ ਦਾ ਕੀ, ਅਸੀਂ punjab ਲੈਵਲ ਤੇ ਜਾਵਾਂਗੇ। ਕਿਰਪਾ ਕਰਕੇ ਉਹਨਾਂ ਦੀ ਜੋ ਬਣਦੀ ਕਾਰਵਾਈ ਆ, ਉਹਨਾਂ ਦੀ ਅਰੈਸਟ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਅਸੀਂ ਹੋਰ ਗੱਲ ਕਹਿਣਾ ਚਾਹੁੰਦੇ ਆ, ਚਲੋ ਪਰਚਾ ਤਾਂ ਦਰਜ ਹੋ ਗਿਆ, ਕਿਉਂਕਿ ਇਹ ਇੱਕ ਲੀਗਲ ਪ੍ਰੋਸੈਸ ਹੁੰਦਾ ਵਾ, ਇਹ ਬਹੁਤ ਲੰਬਾ ਹੁੰਦਾ। ਅੱਜ ਅਸੀਂ ਆਪਣੀ ਧੀ ਨੂੰ ਇਹ ਬਚਨ ਦਿੰਨੇ ਆ, ਉਹਨੂੰ ਵਕੀਲ ਇੱਥੋਂ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਉਹਦਾ ਅਰੇਂਜਮੈਂਟ ਅਸੀਂ ਕਰਕੇ ਦੇਵਾਂਗੇ। ਅਸੀਂ ਇਹਦਾ ਇਨਸਾਫ ਇਹਨੂੰ ਫੁੱਲ ਦਵਾਵਾਂਗੇ। ਸਾਨੂੰ ਜਿੱਥੋਂ ਸਾਨੂੰ ਜਿੱਦਾਂ ਮਰਜ਼ੀ ਤਕੜੇ ਤੋਂ ਤਕੜਾ ਵਕੀਲ ਵੀ ਅਸੀਂ ਇਕੱਠਾ ਕਰਾਂਗੇ। ਸਾਰਿਆਂ ਤੋਂ ਅਸੀਂ ਪੈਸੇ ਇਕੱਠੇ ਕਰਨੇ ਪੈਣੇ ਆ ਸਾਨੂੰ ਵੀ। ਤੁਹਾਨੂੰ ਪਤਾ ਵਕੀਲ ਉੱਦਾਂ ਤਾਂ ਲੜਦੇ ਹੀ ਨਹੀਂਗੇ। ਅਸੀਂ ਵੀ ਜਾਣਾ ਵਾ। ਮੈਂ ਆਪਣਾ ਕੰਮਕਾਰ ਛੱਡ ਕੇ ਵਕੀਲਾਂ ਨਾਲ, ਵੱਡੇ ਤੋਂ ਵੱਡਿਆਂ ਨਾਲ ਰਾਏ ਕਰਕੇ ਇਹ ਕਾਨੂੰਨੀ ਲੜਾਈ ਵੀ ਲੜਨੀ ਪੈਣੀ ਆ, ਜੋ ਅਸੀਂ ਹਾਈ ਕੋਰਟ ਤੱਕ, ਸੈਸ਼ਨ ਕੋਰਟ ਤੱਕ ਤੇ ਸੁਪਰੀਮ ਕੋਰਟ ਤੱਕ ਇਹ ਅਸੀਂ ਜਾਵਾਂਗੇ। ਅਸੀਂ ਇਹ ਕੁੜੀ ਨਾਲ ਵਿਚਾਰੀ ਨਾਲ ਖੜੇ ਆ, ਬੱਚੀ ਨਾਲ, ਔਰ ਹੁੰਮ ਹੁਮਾ ਕੇ ਖੜੇ ਆ।
ਇਹਨੂੰ ਇਨਸਾਫ ਦਵਾ ਕੇ ਦਵਾਂਗੇ।
ਔਰ ਇਨਸਾਫ ਦਵਾਵਾਂਗੇ ਇਹਨਾਂ ਨੂੰ ਔਰ 100% ਜਾਵਾਂਗੇ। ਠੀਕ ਆ, ਅਸੀਂ ਪੰਜਾਬੀ ਹੁੰਨੇ ਆ।
ਇੰਨੀਆਂ ਜਥੇਬੰਦੀਆਂ ਖੜ ਗਈਆਂ, ਇੱਧਰ ਨਿਹੰਗ ਜਥੇਬੰਦੀਆਂ ਖੜੀਆਂ, ਉੱਥੇ ਐਡਵੋਕੇਟਸ ਵੀ ਨਾਲ ਖੜੇ ਹੋਏ ਨੇ। ਗੱਲਬਾਤ ਕਰਦੇ ਕਿ ਲੱਗਦਾ ਹੈ ਕਿ ਮੈਡਮ ਕਿ ਹੁਣ ਤੁਹਾਨੂੰ ਇਨਸਾਫ ਮਿਲੇਗਾ, ਕਿਉਂਕਿ ਇੰਨੀ ਜਥੇਬੰਦੀਆਂ ਵੱਖੋ ਵੱਖਰੀ, ਇਹ ਹੋਰ ਵੀ ਵੱਡਾ protest ਹੋ ਸਕਦਾ, ਲੱਗਦਾ ਹੁਣ ਤੁਹਾਨੂੰ?
ਹਾਂਜੀ, ਹੁਣ ਮੈਨੂੰ ਲੱਗਦਾ ਹੈ ਕਿ ਮੈਨੂੰ ਬਿਲਕੁਲ ਇਨਸਾਫ ਮਿਲੇਗਾ, ਕਿਉਂਕਿ ਦੇਖੋ ਇੰਨੇ ਲੋਕ ਮੇਰੀ ਸਹਾਇਤਾ ਵਾਸਤੇ ਆ ਰਹੇ ਹੈ। ਇਨਸਾਫ ਮੈਨੂੰ ਦਵਾ ਕੇ ਹੀ ਰਹਿਣਗੇ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ, the city headlines ਤੋਂ ਜੈ ਕੁਮਾਰ ਬੋਲ ਰਿਹਾ ਜੀ, ਪੱਤਰਕਾਰ।
ਹਾਂਜੀ ਹਾਂਜੀ ਹਾਂਜੀ।
ਸਰ, ਇੱਕ ਡਿਵੀਜ਼ਨ 2 ਦੇ ਬਾਹਰ ਇੱਕ ਮਹਿਲਾ protest ਕਰ ਰਹੀ ਸੀ, ਚੇਤਨ ਬਵੇਜਾ ਦਾ ਕੋਈ ਮਾਮਲਾ ਸੀਗਾ ਜੀ।
ਜੀ।
ਸਰ, ਕੀ ਮਸਲਾ ਸੀਗਾ ਸਰ ਉਹ?
FIR ਦਰਜ ਹੈ ਜੀ ਉਹਨਾਂ ਦੇ ਵੱਲੋਂ।
ਹਾਂਜੀ।
ਇੱਕ ਹਾਂ, ਉਹਦੇ ਰਿਗਾਰਡਿੰਗ ਕਹਿ ਰਹੇ ਹੈਗੇ ਦੋਸ਼ੀ ਨਹੀਂ ਫੜਿਆ, ਅਸੀਂ ਉਹਨੂੰ ਐਫਰਟ ਕਰ ਰਹੇ ਹਾਂ ਫੜਨ ਵਾਸਤੇ। ਹਾਂਜੀ।
ਜੀ।
ਦੱਸਿਆ ਸੀ ਉਹਨਾਂ ਨੂੰ। ਹਾਂਜੀ।
ਸਰ, ਉਹ ਕਹਿ ਰਹੇ ਸੀ ਵੀ ਉਹ ਤਾਂ ਆਪਣੇ ਘਰਾਂ ਦੇ ਵਿੱਚ ਘੁੰਮ ਰਹੇ ਆ, ਵੀ ਉੱਥੇ ਵੀ ਪੁਲਿਸ ਉਹਨਾਂ ਨੂੰ ਵੀ ਫੜ ਨਹੀਂ ਰਹੀ ਕੋਈ।
ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਉਹਨਾਂ ਦੇ ਘਰੇ ਵੀ ਰੇਡ ਕੀਤਾ ਸੀ ਲੇਟ ਨਾਈਟ ਗੱਲ।
ਜੀ ਜੀ। ਤੇ ਸਰ ਕੀ ਮਤਲਬ ਕਾਫੀ ਦਿਨ ਹੋ ਗਏ ਕਹਿੰਦੇ ਵੀ ਪੁਲਿਸ ਜਾਂਦੀ ਨਹੀਂ ਹੈਗੀ, ਤੁਹਾਡੇ ਵੱਲੋਂ ਕੀ ਕਹਿਣਾ ਜੀ?
ਨਹੀਂ, ਜਾਰੀ ਹੈ ਜੀ, ਬਿਲਕੁਲ ਜਾਰੀ ਹੈ ਜੀ।
ਹਾਂ ਹੂੰ। ਤੇ ਹੁਣ ਕੀ ਆਸ਼ਵਾਸਨ ਦਿੱਤਾ? ਮਹਿਲਾ ਨਾਲ ਗੱਲ ਹੋਈ ਸਰ, ਅੱਜ protest ਕਰ ਰਹੇ ਸੀ?
ਹਾਂਜੀ, ਹੋਈ ਜੀ ਸਰ, ਹੋਈ ਹੈ। ਦੱਸਿਆ ਉਹਨਾਂ ਨੂੰ।
ਕੀ ਬੋਲ
ਹਾਂਜੀ।
ਕੀ ਕਿਹਾ ਸਰ ਉਹਨਾਂ ਨੇ?
ਇਹੀ ਦੱਸਿਆ ਜੋ ਤੁਹਾਨੂੰ ਦੱਸ ਰਹੇ ਹਾਂ ਜੀ ਕਿ ਅਸੀਂ ਕਰ ਰਹੇ ਹਾਂ, ਐਫਰਟ, ਟੀਮਾਂ ਭੇਜੀਆਂ ਹੋਈਆਂ ਆਪਣੀਆਂ, ਲੱਗੇ ਹੋਏ ਹਾਂ, ਸੋਰਸ ਇੰਟਰਨਲ ਵੀ ਲੱਗੇ ਹੋਏ ਆ ਅਰੈਸਟ ਕਰਨ ਵਾਸਤੇ, ਜਦੋਂ ਕੋਈ ਇਨਪੁਟ ਮਿਲਦੀ ਹੈ ਕਾਰਵਾਈ ਕਰਾਂਗੇ।
ਸਰ, FIR ਕਦੋਂ ਹੋਈ ਸੀ ਇਹਨਾਂ ਦੀ?
ਹੁਣ ਧਿਆਨ 'ਚ ਨਹੀਂ ਮਿਲਿਆ ਇਸ ਟਾਈਮ ਤੇ।
ਓਕੇ, ਤੇ ਕਿੰਨੇ ਆਰੋਪੀ ਸਨ ਸਰ?
ਇੱਕੋ ਹੀ ਹੈ ਜੀ ਫਿਲਹਾਲ।
ਇੱਕੋ ਚੇਤਨ ਬਵੇਜਾ ਜੀ?
ਹਾਂਜੀ।
ਠੀਕ ਹੈ ਸਰ, ਧੰਨਵਾਦ।